ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜੋ ਸਾਡੇ ਜੀਵਨ ਦਾ ਆਧਾਰ ਹੈ, ਟੇਕ ਹੈ, ਆਸਰਾ ਹੈ, ਭਰੋਸਾ ਹੈ, ਤੇ ਜਿਹੜਾ ਗੁਰਬਾਣੀ ਨੂੰ ਆਪਣਾ ਆਸਰਾ ਬਣਾ ਲੈਂਦਾ ਹੈ ਉਹ ਤਰ ਜਾਂਦਾ ਹੈ। ਬਾਬਾ ਨਾਮਦੇਵ ਸਾਹਿਬ ਮਹਾਰਾਜ ਜੀ ਫਰਮਾਉਣਾ ਕਰਦੇ ਨੇ, ਮੈਂ ਅੰਧਲੇ ਕੀ ਟੇਕ, ਤੇਰਾ ਨਾਮ ਖੁੰਦਕਾਰਾ, ਮੈਂ ਗਰੀਬ ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ ਮੈਂ ਅੰਧਲਾ ਹਾਂ, ਮੈਨੂੰ ਦਿਸਦਾ ਨਹੀਂ, ਮੈਂ ਨੇਤਰਹੀਣ ਹਾਂ। ਜਦ ਕਿ ਬਾਬਾ ਨਾਮਦੇਵ ਸਾਹਿਬ ਮਹਾਰਾਜ ਜੀ ਦੀਆਂ ਜਿਹੜੀਆਂ ਦੁਨਿਆਵੀ ਅੱਖਾਂ ਨੇ, ਜੋ ਸਾਨੂੰ ਵੀ ਲੱਗੀਆਂ ਨੇ, ਇਹ ਕੰਮ ਕਰਦੀਆਂ ਸੀ। ਸਾਰਾ ਜਗਤ, ਸਾਰਾ ਸੰਸਾਰ ਉਹਨਾਂ ਨੂੰ ਦਿਸਦਾ ਸੀ। ਪਰ ਫਿਰ ਵੀ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮੈਂ ਅੰਧਲੇ, ਮੈਂ ਤਾਂ ਭਾਈ ਅੰਧਲਾ ਹਾਂ, ਨੇਤਰਹੀਣ ਹਾਂ, ਅੰਨਾ ਹਾਂ, ਮੈਨੂੰ ਤਾਂ ਕੁਝ ਦਿਸਦਾ ਹੀ ਨਹੀਂ। ਤੇ ਗੁਰੂ ਪਿਆਰਿਓ, ਬਾਬਾ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ ਮੈਂ ਅੰਧਲੇ ਕੀ ਟੇਕ, ਮੇਰਾ ਸਿਰਫ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਅੰਨੇ ਦਾ ਤੂੰ ਹੀ ਸਹਾਰਾ, ਮੈਨੂੰ ਨਹੀਂ ਕੁਝ ਵਿਖਦਾ। ਤੇਰਾ ਨਾਮ ਖੁੰਦਕਾਰਾ, ਮੇਰੇ ਲਈ ਤੇਰਾ ਨਾਮ ਹੀ ਖੁੰਦਕਾਰਾ ਹੈ। ਖੁੰਦਕਾਰਾ ਦਾ ਮਤਲਬ ਹੁੰਦਾ ਲੱਕੜੀ ਦੀ ਸੋਟੀ ਕਹਿ ਲਓ। ਜਿਹੜਾ ਨੇਤਰਹੀਣ ਮਨੁੱਖ ਹੈ ਨਾ ਗੁਰੂ ਪਿਆਰਿਓ, ਉਹ ਆਪਣੇ ਲਈ ਸਭ ਤੋਂ ਵੱਡਾ ਸਹਾਰਾ ਆਪਣੇ ਹੱਥ ਵਿੱਚ ਫੜੀ ਹੋਈ ਸੋਟੀ ਨੂੰ ਸਮਝਦਾ, ਖੂੰਡੀ ਨੂੰ ਸਮਝਦਾ। ਕਿਉਂਕਿ ਜਦੋਂ ਉਹ ਚੱਲਦਾ ਨਾ, ਉਹ ਕਦੇ ਸੱਜੇ ਕਦੇ ਖੱਬੇ, ਕਦੇ ਸੱਜੇ ਕਦੇ ਖੱਬੇ, ਕਦੇ ਧਰਤੀ 'ਤੇ ਮਾਰ ਮਾਰ ਕੇ ਵੇਖਦਾ ਕਿ ਮੇਰੇ ਅੱਗੇ ਕੋਈ ਚੀਜ਼ ਤਾਂ ਨਹੀਂ, ਕਿ ਮੈਂ ਕਿਸੇ ਦੇ ਵਿੱਚ ਨਾ ਜਾ ਕੇ ਵੱਜਾਂ, ਮੇਰਾ ਨੁਕਸਾਨ ਨਾ ਹੋ ਜਾਵੇ। ਤੇ ਉਹ ਸੋਟੀ ਦੱਸ ਦਿੰਦੀ ਹੈ ਵੀ ਅੱਗੇ ਕੁਝ ਹੈ ਜਾਂ ਨਹੀਂ, ਕਿਉਂਕਿ ਉਹ ਸੋਟੀ ਦੇ ਨਾਲ ਰਸਤੇ ਨੂੰ ਟੋਲਦਾ ਜਾਂਦਾ, ਕਦੇ ਖੱਬੇ ਕਦੇ ਸੱਜੇ, ਕਦੇ ਧਰਤੀ ਨਾ ਮਾਰਦਾ। ਕਿਉਂ? ਕਿਉਂਕਿ ਉਹਨੂੰ ਪਤਾ ਲੱਗਦਾ ਜਾਵੇ ਕਿ ਮੇਰੇ ਰਸਤੇ ਦੇ ਵਿੱਚ ਜੋ ਰਸਤਾ ਸੁਰੱਖਿਅਤ ਹੈ, ਖਾਲੀ ਹੈ ਜਾਂ ਕੁਝ ਪਿਆ ਹੈ, ਮੈਂ ਸੱਟ ਫੇਟ ਨਾ ਖਾ ਲਾਂ। ਤੇ ਬਾਬਾ ਨਾਮਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਕਿਹੜੇ ਅੰਧਲੇਪਨ ਦੀ ਗੱਲ ਕਰਦੇ ਨੇ, ਕਿਹੜੇ ਅੰਨੇ ਹੋਣ ਦੀ ਗੱਲ ਕਰਦੇ ਨੇ? ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮੈਂ ਗਿਆਨਹੀਣ ਹਾਂ, ਨਾ ਸਮਝ ਹਾਂ, ਬੇਸਮਝ ਹਾਂ, ਮੇਰੇ ਜਿਹੜੇ ਅੰਦਰਲੀਆਂ ਅੱਖਾਂ ਨੇ ਨਾ ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਜਿਹੜੀਆਂ ਅੱਖਾਂ ਦੇ ਨਾਲ ਤੇਰੇ ਦਰਸ਼ਨ ਦਿਦਾਰੇ ਕਰਨੇ ਨੇ ਨਾ, ਉਹ ਅੱਖਾਂ ਬੰਦ ਨੇ, ਇਸ ਕਰਕੇ ਮੈਂ ਅੰਨਾ। ਆਖੋ ਸਤਨਾਮ। ਇਸ ਕਰਕੇ ਅੰਨਾ ਮੈਂ। ਤੇ ਗੁਰੂ ਪਿਆਰਿਓ, ਫਿਰ ਬਾਬਾ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ, ਮੈਂ ਅੰਧੁਲੇ ਕੀ ਟੇਕ, ਮੈਂ ਹੁਣ ਤੈਨੂੰ ਆਪਣੀ ਟੇਕ ਬਣਾ ਲਿਆ ਹੈ, ਆਸਰਾ ਬਣਾ ਲਿਆ ਹੈ। ਤੇਰਾ ਨਾਮ ਖੁੰਦਕਾਰਾ ਮੇਰੇ ਲਈ ਨੇਤਰਹੀਣ ਕੋਲ ਜਿਹੜੀ ਸੋਟੀ ਹੁੰਦੀ ਹੈ, ਬਸ ਮੇਰੇ ਕੋਲੇ ਤੇਰਾ ਨਾਮ ਹੈ। ਜੋ ਮੈਂ ਅੱਗੇ ਜੀਵਨ ਦੇ ਵਿੱਚ ਆਪਣਾ ਜੀਵਨ ਬਿਤਾਉਣਾ ਹੈ ਤੇ ਬਸ ਤੇਰਾ ਨਾਮ ਦਾ ਸਹਾਰਾ ਲੈ ਕੇ, ਤੇਰੇ ਨਾਮ ਦੇ ਨਾਲ ਮੈਂ ਇਸ ਸੰਸਾਰ ਦੇ ਵਿੱਚ ਟੋਲਦਾ ਟੋਲਦਾ ਅੱਗੇ ਆਪਣਾ ਜੋ ਰਸਤਾ ਹੈ, ਪੈਂਡਾ ਹੈ, ਪੰਧ ਹੈ, ਉਹ ਪੂਰਾ ਕਰਾਂਗਾ। ਮੈਂ ਗਰੀਬ, ਸਤਿਗੁਰ ਕਹਿੰਦੇ ਮੈਂ ਗਰੀਬ ਹਾਂ, ਨਿਮਰਤਾ ਦੇ ਵਿੱਚ ਰਹਿਣ ਵਾਲਾ ਹਾਂ। ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਮੇਰੇ ਲਈ ਤਾਂ ਬਸ ਤੇਰਾ ਨਾਮ ਹੀ ਇੱਕ ਮੇਰਾ ਆਧਾਰ ਹੈ, ਟੇਕ ਹੈ, ਆਸਰਾ ਹੈ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਸਤਿਗੁਰ ਬਾਬਾ ਨਾਮਦੇਵ ਸਾਹਿਬ ਮਹਾਰਾਜ ਜੀ ਸਾਨੂੰ ਸਮਝਾਉਣਾ ਕਰਦੇ ਨੇ ਕਿ ਹੇ ਭਾਈ, ਹੇ ਮਨੁੱਖ, ਤੂੰ ਵੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਆਪਣੇ ਜੀਵਨ ਦਾ ਸਹਾਰਾ ਬਣਾ ਲਾ, ਤੇਰੀਆਂ ਅੰਦਰਲੀਆਂ ਅੱਖਾਂ ਖੁੱਲ੍ਹ ਜਾਣਗੀਆਂ, ਫਿਰ ਤੂੰ ਇਸ ਸੰਸਾਰ ਦੇ ਵਿੱਚ ਵਧੀਆ ਜੀਵਨ ਗੁਜ਼ਾਰ ਕੇ ਜਾ ਸਕਦਾ ਹੈ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ।